ਆਪਦੇ ਕੱਢੀ ਜਾਂਦੀ ਐ। ਤੁਸੀਂ ਦੋਏ ਜੀ ਮਾੜਾ ਮੋਟਾ ਕੁਛ ਸੋਚ ਵਿਚਾਰ ਲਓ, ਹਲੇ ਵੀ ਟਾਈਮ ਐ।
ਪਰ ਭੂਆ ਜੀ, ਮੈਨੂੰ ਤਾਂ ਇਹਨਾਂ ਗੱਲਾਂ ਬਾਰੇ ਬਿਲਕੁਲ ਵੀ ਨਹੀਂ ਪਤਾ। ਮੈਨੂੰ ਤਾਂ ਇਹ ਨਹੀਂ ਪਤਾ ਵੀ ਕਿੱਥੋਂ ਪੈਸਾ ਆਇਆ, ਕਿਹਨੇ ਲਾਇਆ, ਕਿਵੇਂ ਲਾਇਆ। ਇਹਦੇ ਬਾਰੇ ਤਾਂ ਜਾਂ ਇਹ ਜਾਣਦੇ ਨੇ ਜਾਂ ਮਾਮੀ ਜੀ, ਮੈਨੂੰ ਤਾਂ ਕੁਝ ਵੀ ਨਹੀਂ ਪਤਾ।
ਨੀ ਸਾਰੀ ਗੱਲਬਾਤ ਦਾ ਤੂੰ ਵੀ ਧਿਆਨ ਰੱਖਿਆ ਕਰ, ਤੂੰ ਵੀ ਪੜ੍ਹੀ ਲਿਖੀ ਐ। ਚੱਲ ਮੰਨਿਆ ਹੈਪੀ ਨੂੰ ਤਾਂ ਤੇਰੀ ਮਾਮੀ ਨੇ ਭੁਲੋ ਰੱਖਿਆਗਾ, ਤੂੰ ਤਾਂ ਸਮਝਦਾਰ ਬਣ ਜਾ, ਆਪਦੇ ਪੈਸੇ ਧੇਲੇ ਦਾ ਤੂੰ ਤਾਂ ਧਿਆਨ ਰੱਖ ਲੈ। ਮੇਰੀ ਗੱਲ ਸੁਣ ਧਿਆਨ ਨਾਲ, ਅੱਗੇ ਅੱਗੇ ਤੁਹਾਡੀ ਵੀ ਕਬੀਲਦਾਰੀ ਵਧਣੀ ਐ, ਖਰਚੇ ਵਧਣਗੇ, ਫਿਰ ਤੇਰੀ ਮਾਮੀ ਨੇ ਹੱਥ ਖੜੇ ਕਰ ਦੇਣੇ ਨੇ, ਕੁਛ ਨਹੀਂ ਦੇਣਾ ਤੁਹਾਨੂੰ। ਜੇ ਜੋੜੇ ਜਾਂਦੇ ਨੇ ਦੋ ਪੈਸੇ ਤਾਂ ਹੁਣ ਜੋੜ ਲੋ, ਅੱਗੇ ਅੱਗੇ ਨਹੀਂ ਜੁੜਨੇ। ਤੇਰੀ ਮਾਮੀ ਨੂੰ ਤਾਂ ਮੌਜਾਂ ਲੱਗੀਆਂ ਪਈਆਂ ਨੇ, ਤਿੰਨ ਤਿੰਨ ਪਾਸਿਓਂ ਪੈਸਾ ਆਉਂਦਾ ਹੈਗਾ, ਨਾਲੇ ਤਾਂ ਆਪਦੀ ਜ਼ਮੀਨ ਦੀ ਕਮਾਈ ਖਾਂਦੀ ਐ, ਨਾਲੇ ਮੁੰਡਾ ਬਾਹਰੋਂ ਭੇਜਦਾ ਹੈ, ਨਾਲੇ ਤੁਹਾਡੀ ਜ਼ਮੀਨ ਦਾ ਠੇਕਾ ਜੇਬ 'ਚ ਪਾ ਲੈਂਦੀ ਹੈਗੀ। ਤੁਹਾਡੀ ਮਾਮੀ ਵਰਗੀ ਐਸ਼ ਕਿਹੜਾ ਕਰਦਾ ਉਹ?
ਭੂਆ ਜੀ, ਤੁਹਾਡੀਆਂ ਸਾਰੀਆਂ ਗੱਲਾਂ ਸਹੀ ਨੇ ਵੀ ਮਾਮੀ ਨੇ ਸਾਰਾ ਕੁਝ ਸਾਂਭ ਰੱਖਿਆ, ਪਰ ਇੱਥੇ ਇੱਕ ਗੱਲ ਇਹ ਵੀ ਹੈ ਵੀ ਮਾਮੀ ਨੇ ਕਦੇ ਸਾਤੋਂ ਕੁਝ ਲੁਕੋ ਕੇ ਨਹੀਂ ਰੱਖਿਆ, ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਨੇ। ਚਲੋ ਮੰਨਿਆ ਵੀ ਮੈਨੂੰ ਨਹੀਂ ਕੁਝ ਪਤਾ, ਪਰ ਇਹਨਾਂ ਨੂੰ ਤਾਂ ਸਾਰਾ ਭੇਤ ਹੈ, ਇਹਨਾਂ ਨੂੰ ਤਾਂ ਸਾਰਾ ਪਤਾ ਹੈ ਕਿ ਉਹ ਪੈਸੇ ਦਾ ਲੈਣ ਦੇਣ ਤਾਂ ਇਹੀ ਕਰਦੇ ਨੇ, ਮਾਮੀ ਤਾਂ ਨਹੀਂ ਕਰਦੀ। ਜੇ ਤਾਂ ਮਾਮੀ ਕੋਈ ਪੈਸੇ ਟਕੇ ਵਿੱਚ ਸਾਤੋਂ ਓਹਲਾ ਰੱਖਦੀ ਹੋਵੇ, ਫੇਰ ਤਾਂ ਅਸੀਂ ਉਹਨੂੰ ਕਹੀਏ, ਨਹੀਂ ਤਾਂ ਸਾਡਾ ਬੋਲਣ ਦਾ ਕੋਈ ਹੱਕ ਹੀ ਨਹੀਂ ਬਣਦਾ। ਜਦੋਂ।